ਹਾਂਜੀ ਮੈਡਮ, ਕੀ ਮਾਮਲਾ ਜੀ, ਇਹ ਕਿਹੜਾ ਨੌਜਵਾਨ ਅਰੈਸਟ ਕੀਤਾ ਤੁਸੀਂ?
ਅਸੀਂ ਇੱਕ ਕੱਲ ਸਾਨੂੰ ਸਾਡੇ ਨੋਟਿਸ ਦੇ ਵਿੱਚ ਗੱਲ ਆਈ ਸੀ ਕਿ ਇੱਕ ਜਿਹੜਾ ਮੰਨ ਸ਼ਰਮਾ ਨਾਮ ਦਾ ਵਿਅਕਤੀ ਹੈ, ਉਹਨੇ ਪੁਲਿਸ ਦੇ ਨਾਮ ਤੇ 2 ਲੱਖ ਰੁਪਏ ਜਿਹੜੇ ਆ ਉਹ ਕਿਸੇ ਲੇਡੀ ਦੇ ਉੱਤੋਂ, ਜੋ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਉਹ ਤੋਂ ਜਿਹੜੇ ਆ ਉਹ ਲਏ ਨੇ। ਤੇ ਉਹ ਜਿਹੜੇ ਪੈਸੇ ਨੇ, ਉਹਨੇ 2 ਲੱਖ ਰੁਪਏ ਉਹਨੇ ਇੱਕ ਸਮਗਲਰ ਸੀ ਜਿਹਦੇ ਤੇ ਆਲਰੇਡੀ ਸਾਡੇ ਵੱਲੋਂ FIR ਦਰਜ ਹੋ ਚੁੱਕੀ ਸੀਗੀ ਤੇ ਆਲਰੇਡੀ ਉਹ ਗ੍ਰਿਫਤਾਰ ਸੀ ਤੇ ਆਲਰੇਡੀ ਉਹ ਸਾਡੀ ਕਸਟਡੀ ਦੇ ਵਿੱਚ ਸੀ। ਉਹਦੇ ਨੂੰ ਬਚਾਉਣ ਵਾਸਤੇ, ਉਹਨੂੰ ਪੁਲਿਸ ਤੋਂ ਛੁਡਵਾਉਣ ਵਾਸਤੇ ਉਹ ਤੋਂ ਜਿਹੜੇ ਉਹ ਪੈਸੇ ਦੀ ਮੰਗ ਕੀਤੀ ਸੀ ਤੇ ਉਹ ਤੋਂ ਪੈਸੇ ਲੈ ਵੀ ਲਏ ਸੀ। ਤੇ ਜਦੋਂ ਸਾਡੇ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਤੇ ਉਸ ਤੋਂ ਬਾਅਦ ਤਸਦੀਕ ਕਰਨ ਤੋਂ ਬਾਅਦ ਅਸੀਂ ਇਮੀਡੀਏਟਲੀ ਇਹਦੇ ਤੇ 140 ਨੰਬਰ 24/6/25 ਨੂੰ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਐਕਸਟੋਰਸ਼ਨ ਜਿਹੜੀਆਂ ਦੀਆਂ ਧਾਰਾਵਾਂ ਦੇ ਤਹਿਤ।
ਮੈਡਮ, ਇਹ ਪੈਸੇ ਇਹਨੇ ਮੰਗਾਏ ਕਿੱਦਾਂ ਸੀ? ਕੈਸ਼ ਮੰਗਾਏ ਜਾਂ ਆਨਲਾਈਨ ਮੰਗਾਏ ਸੀ, ਕਿੱਦਾਂ?
ਇੱਥੇ ਇਹਨਾਂ ਨੇ ਜਿਹੜੇ ਜਦੋਂ ਇਹਦੀ ਮੰਨ ਸ਼ਰਮਾ ਦੀ ਗੱਲਬਾਤ ਹੋਈ ਹੈ, ਉਸ ਲੜਕੀ ਦੇ ਦੱਸਣ ਦੇ ਮੁਤਾਬਕ, ਜਿਸ ਦਾ ਨਾਮ ਬਲਜੀਤ ਕੌਰ ਹੈ, ਉਹ ਕੈਨੇਡਾ ਦੇ ਵਿੱਚ ਰਹਿ ਰਹੀ ਹੈ। ਉਹਨੇ ਦੱਸਿਆ ਕਿ ਮੈਨੂੰ ਮੰਨ ਸ਼ਰਮਾ ਨੇ ਕਿਹਾ ਵੀ ਪੁਲਿਸ ਜਿਹੜੀ 2 ਲੱਖ ਰੁਪਏ ਦੀ ਡਿਮਾਂਡ ਕਰ ਰਹੀ ਹੈ। ਉਸ ਤੋਂ ਬਾਅਦ ਉਹਨੇ ਜਿਹੜੇ ਇੱਥੇ ਚੌਹਾਨ ਹਸਪੀਟਲ ਹੈ, ਉਹਦੇ ਡਾਕਟਰ ਜਿਹੜੇ ਬਲਵੀਰ ਚੌਹਾਨ ਆ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਉਹ ਜਿਹੜੇ ਪੈਸੇ ਉਹ ਉਹਨਾਂ ਨੂੰ ਦੇਣ ਤੇ ਮੰਨ ਸ਼ਰਮਾ ਨੇ ਬਲਵੀਰ ਚੌਹਾਨ ਦੇ ਕੋਲ ਪੈਸੇ ਲੈ ਲਏ ਸੀ।
ਮੈਡਮ, ਕਿਹੜੀ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ ਬੰਦਾ?
ਅਸੀਂ ਇਹਨੂੰ ਇਹਦੇ ਘਰ ਦੇ ਨਜ਼ਦੀਕ ਤੋਂ ਹੀ ਗ੍ਰਿਫਤਾਰ ਕੀਤਾ ਹੈ, ਜਿਹਦੇ ਤੋਂ ਜਿਹੜੀ ਉਹ 25,000 ਰੁਪਏ ਦੀ ਰਿਕਵਰੀ ਹੋ ਚੁੱਕੀ ਹੈ।
ਮੈਡਮ, ਦੋਨੇ ਜਿੱਦਾਂ ਫਰੈਂਡ ਸੀਗੇ ਆਪਸ ਦੇ ਵਿੱਚ ਇਹ ਮੁੰਡੇ?
ਤੇਜਵੀਰ ਜਿਹੜਾ ਨਸ਼ਾ ਦਾ ਵੇਚਣ ਦਾ ਕੰਮ ਕਰਦਾ ਸੀ, ਉਹ ਤੇ ਮੰਨ ਸ਼ਰਮਾ ਦੋਨੋਂ ਆਪਸ ਦੇ ਵਿੱਚ ਦੋਸਤ ਸੀ ਤੇ ਜਿਹੜੀ ਤੇਜਵੀਰ ਦੀ ਫਰੈਂਡ ਹੈ ਬਲਜੀਤ ਕੌਰ, ਉਹ ਵੀ ਮੰਨ ਸ਼ਰਮਾ ਦੀ ਨੋਨ ਸੀ।
ਤੇ ਜਿਹੜਾ ਮੈਡਮ
ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ ਉਹਨਾਂ ਤੇ?
ਉਹਦੇ ਖਿਲਾਫ ਅਸੀਂ 140 ਬਟਾ ਜਿਹੜਾ 25 ਮੁਕੱਦਮਾ ਦਰਜ ਕੀਤਾ ਹੈ ਐਕਸਟੋਰਸ਼ਨ ਦੀਆਂ ਧਾਰਾਵਾਂ ਦੇ ਤਹਿਤ।
ਜਿਹੜਾ ਮੈਡਮ ਮੰਨ ਸ਼ਰਮਾ ਵਾ, ਇਹ 'ਤੇ ਵੀ ਕੋਈ ਮੁਕੱਦਮੇ ਦਰਜ ਹੈ ਪਹਿਲਾਂ ਕੋਈ?
ਉਹ ਅਸੀਂ ਕਰ ਰਹੇ ਹਾਂ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਨਹੀਂ, ਕਿਤੇ ਇਦਾਂ ਤਾਂ ਨਹੀਂ ਮੈਡਮ, ਜਿਹੜਾ ਸਮਗਲਰ ਤੁਸੀਂ ਫੜਿਆ, ਕੋਈ ਇਹਦਾ ਵੀ ਲੈਣ ਦੇਣ ਹੋਵੇ ਨਾਲ ਵਿੱਚ, ਕੋਈ ਇਹਦਾ ਹੱਥ ਹੋਵੇ ਨਾਲ?
ਉਹ ਅਸੀਂ ਇਸ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ ਅਸੀਂ ਸਾਰੀ ਚੀਜ਼ ਨੂੰ ਵਿਚਾਰਾਂਗੇ। ਉਹ ਜੇ ਇਹਦੀ ਕੋਈ ਸ਼ਮੂਲੀਅਤ ਪਾਈ ਗਈ ਤੇ ਡੈਫੀਨਿਟਲੀ ਅਸੀਂ ਉਹਦੇ ਅਕੋਰਡਿੰਗਲੀ ਵੀ ਕਾਰਵਾਈ ਕਰਾਂਗੇ।
ਪੈਸੇ ਮੈਡਮ ਰਿਕਵਰ ਹੋ ਗਏ 2 ਲੱਖ ਰੁਪਏ?
ਪੈਸੇ ਨਹੀਂ, ਹਜੇ 25,000 ਰੁਪਏ ਜਿਹੜੇ ਆ ਉਹ ਰਿਕਵਰ ਹੋਏ ਆ। 3 ਦਿਨ ਦਾ ਰਿਮਾਂਡ ਲਿਆ ਗਿਆ ਹੈ, ਉਹ ਤੋਂ ਅਸੀਂ ਰਿਕਵਰੀ ਕਰਾਂਗੇ।
ਠੀਕ ਹੈ।